ਅ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੈਂ ਪ੍ਰਿੰਸੀਪਲ ਅਮਰਜੀਤ ਕੌਰ, ਸਕੂਲ ਮਹਾਵੀਰ ਇੰਟਰਨੈਸ਼ਨਲ ਸਕੂਲ ਗੁਰਦਾਸਪੁਰ ਤੋਂ। ਅ, ਮੈਂ ਤੁਹਾਨੂੰ ਸਾਰਿਆਂ ਨੂੰ ਦੱਸਣਾ ਚਾਹੁੰਦੀ ਹਾਂ ਕਿ ਜਿੱਦਾਂ ਕਿ ਸਾਡੇ ਐਜੂਕੇਸ਼ਨ ਮਿਨਿਸਟਰ ਜੀ ਇੱਕ ਆਰਡਰ ਕੱਢ ਚੁੱਕੇ ਨੇ ਕਿ ਜੂਨ ਦੀਆਂ ਛੁੱਟੀਆਂ ਜੋ ਨੇ, ਉਹ ਦੋ ਜੂਨ ਤੋਂ ਲੈ ਕੇ ਤੀਹ ਜੂਨ ਤੱਕ ਰਹਿਣਗੀਆਂ। ਹੁਣ ਛੁੱਟੀਆਂ ਗਰਮੀਆਂ ਦੀਆਂ ਹਰ ਸਾਲ ਆਉਂਦੀਆਂ ਨੇ ਔਰ ਪੇਰੈਂਟਸ ਨੂੰ ਵੀ ਪਤਾ ਹੈ ਕਿ ਬੱਚਿਆਂ ਨੂੰ ਕਿਸ ਤਰ੍ਹਾਂ ਹੈਂਡਲ ਕਰਨਾ। ਬਟ ਮੈਂ ਕੁਛ ਇੱਕ ਟਿਪਸ ਤੁਹਾਨੂੰ ਦੇਣਾ ਚਾਹਾਂਗੀ, ਜਿਹਦੇ ਨਾਲ ਤੁਸੀਂ ਇਹ ਜੂਨ ਦੀਆਂ ਛੁੱਟੀਆਂ ਅੱਛੀ ਤਰ੍ਹਾਂ ਨਾਲ ਯੂਟਿਲਾਈਜ਼ ਕਰ ਪਾਓਗੇ। ਸਭ ਤੋਂ ਪਹਿਲਾਂ ਆ ਜਾਂਦਾ ਹੈ ਕਿ ਜੂਨ ਦੀਆਂ ਛੁੱਟੀਆਂ ਕਿਉਂ ਕੀਤੀਆਂ ਜਾਂਦੀਆਂ ਨੇ? ਕਿਉਂਕਿ ਗਰਮੀ ਬਹੁਤ ਜ਼ਿਆਦਾ ਪੈ ਰਹੀ ਹੈ ਔਰ ਇਸੇ ਕਰਕੇ, ਗਰਮੀ ਕਰਕੇ ਹੀ ਛੁੱਟੀਆਂ ਪਾਈਆਂ ਜਾਂਦੀਆਂ ਤਾਂ ਕਿ ਬੱਚਿਆਂ ਨੂੰ ਘਰਾਂ ਦੇ ਅੰਦਰ ਰੱਖਿਆ ਜਾ ਸਕੇ ਔਰ ਬੱਚਿਆਂ ਦੀ ਸਿਹਤ ਖਰਾਬ ਨਾ ਹੋਵੇ ਤੇ ਬੱਚੇ ਤੰਦਰੁਸਤ ਰਹਿਣ। ਲੇਕਿਨ ਬਹੁਤ ਵਾਰੀ ਕੀ ਹੁੰਦਾ ਕਿ ਬੱਚੇ ਗਰਮੀ ਦੇ ਵਿੱਚ ਵੀ ਬਾਹਰ ਘੁੰਮ ਰਹੇ ਹੁੰਦੇ ਨੇ, ਤੇ ਅਸੀਂ ਪਹਿਲਾਂ ਇਹ ਧਿਆਨ ਰੱਖਣਾ ਕਿ ਜਦੋਂ ਬਹੁਤ ਜ਼ਿਆਦਾ ਤੇਜ਼ ਗਰਮੀ ਹੈ, ਬੱਚਿਆਂ ਨੂੰ ਬਾਹਰ ਨਾ ਕੱਢਿਆ ਜਾਵੇ। ਦੂਸਰਾ, ਬੱਚੇ ਗਰਮੀ ਹੋਣ ਦੇ ਚਲਦੇ ਪਿੰਡਾਂ ਥਾਵਾਂ ਤੇ ਕੀ ਹੁੰਦਾ ਕਿ ਬੱਚੇ ਟਿਊਬਵੈੱਲ ਤੇ ਚਲੇ ਜਾਂਦੇ ਨੇ, ਟਿਊਬਵੈੱਲ ਤੇ ਚਲੇ ਜਾਂਦੇ ਨੇ, ਕਈ ਵੱਡੇ ਬੱਚੇ ਨੇ ਉਹ ਨਹਿਰਾਂ ਤੇ ਚਲੇ ਜਾਂਦੇ ਨੇ, ਜੋ ਕਿ ਸੇਫ ਬਿਲਕੁਲ ਨਹੀਂ ਹੈ। ਜਿਸ ਤਰ੍ਹਾਂ ਤੁਸੀਂ ਸੁਣਿਆ ਹੋਵੇਗਾ ਖਬਰਾਂ 'ਚ ਵੀ, ਹੁਣ ਰੀਸੈਂਟ ਇੱਕ ਖਬਰ ਆ ਰਹੀ ਸੀ ਕਿ ਨਹਿਰ 'ਚ ਨਹਾਉਂਦੇ ਹੋਏ ਬੱਚਿਆਂ ਜਿਹੜੇ ਨੇ ਉਹ ਨਹਿਰ 'ਚ ਡੁੱਬ ਗਏ ਨੇ ਤੇ ਉਹਨਾਂ ਦੀ ਡੈਥ ਹੋ ਗਈ ਹੈ। ਤੇ ਅਸੀਂ ਇਹ ਧਿਆਨ ਰੱਖਣਾ ਕਿ ਆਪਣੇ ਬੱਚਿਆਂ ਨੂੰ ਟਿਊਬਵੈਲਸ ਤੇ ਨਾ ਲੈ ਕੇ ਜਾਈਏ, ਤੇ ਜੇ ਤੁਸੀਂ ਲੈ ਕੇ ਵੀ ਜਾਣਾ ਤੇ ਤੁਸੀਂ ਉਹਨਾਂ ਦੇ ਨਾਲ ਪ੍ਰੈਜ਼ੈਂਟ ਰਹੋ, ਉਹਨਾਂ ਦੀ ਟੇਕ ਕੇਅਰ ਕਰਨ ਵਾਸਤੇ ਨਾਲ ਕੋਈ ਹੋਣਾ ਚਾਹੀਦਾ, ਕਿਉਂਕਿ ਅੱਜ ਕੱਲ੍ਹ ਜਿਸ ਤਰ੍ਹਾਂ ਕਈ ਵਾਰੀ ਹੁੰਦਾ ਸ਼ਾਰਟ ਸਰਕਟ ਹੋ ਜਾਂਦਾ ਬਿਜਲੀ ਦਾ, ਕਿਤੇ ਕਰੰਟ ਆ ਜਾਂਦਾ, ਤਾਂ ਕੋਈ ਮਿਸ ਹੈਪਨਿੰਗ ਛੁੱਟੀਆਂ 'ਚ ਨਹੀਂ ਹੋਣੀ ਚਾਹੀਦੀ। ਚਲੋ, ਇਹ ਤਾਂ ਗੱਲ ਹੋ ਗਈ ਕਿ ਅਸੀਂ ਬੱਚਿਆਂ ਨੂੰ ਸੇਫ ਕਿੱਦਾਂ ਰੱਖਣਾ, ਉਹਨਾਂ ਦੀ ਸਿਹਤ ਦਾ ਕਿਸ ਤਰ੍ਹਾਂ ਧਿਆਨ ਰੱਖਣਾ ਤੇ ਖਾਣ ਪੀਣ ਦਾ ਵੀ ਥੋੜ੍ਹਾ ਧਿਆਨ ਰੱਖਣਾ ਪਏਗਾ ਉਹਨਾਂ ਦਾ। ਇਸ ਤੋਂ ਇਲਾਵਾ ਆ ਜਾਂਦਾ ਕਿ ਬੱਚਿਆਂ ਨੂੰ ਛੁੱਟੀਆਂ ਹੋਈਆਂ ਨੇ ਸਕੂਲ ਦੀਆਂ ਤੇ ਸਕੂਲ ਤੋਂ ਹੌਲੀਡੇ ਹੋਮਵਰਕ ਮਿਲਦਾ। ਹੁਣ ਬਹੁਤ ਸਾਰੇ ਬੱਚੇ ਨੇ, ਉਹ ਕੀ ਕਰਦੇ ਨੇ, ਪੂਰੀਆਂ ਛੁੱਟੀਆਂ 'ਚ ਹੌਲੀਡੇ ਹੋਮਵਰਕ ਸਟਾਰਟਿੰਗ ਤੋਂ ਸ਼ੁਰੂ ਨਹੀਂ ਕਰਦੇ। ਜਦੋਂ ਲਾਸਟ ਦੋ ਚਾਰ ਦਿਨ ਰਹਿ ਜਾਂਦੇ ਨੇ ਛੁੱਟੀਆਂ ਦੇ, ਫਿਰ ਉਹਨਾਂ ਨੂੰ ਟੈਨਸ਼ਨ ਹੁੰਦੀ ਹੈ ਔਰ ਫਟਾਫਟ ਆਪਣਾ ਕੰਮ ਖਤਮ ਕਰਦੇ ਨੇ। ਬਟ ਇਹ ਕੰਮ ਕਰਨ ਦਾ ਕੋਈ ਤਰੀਕਾ ਨਹੀਂ ਹੈ। ਅਸੀਂ ਹੌਲੀਡੇ ਹੋਮਵਰਕ ਉਸੇ ਤਰ੍ਹਾਂ ਨਾਲ ਡਿਵਾਈਡ ਕੀਤਾ ਹੁੰਦਾ ਕਿ ਚਾਹੇ ਬੰਦਾ ਬੱਚਾ ਹਰ ਦਿਨ ਸਿਰਫ ਇੱਕ ਅੱਧਾ ਘੰਟਾ ਅਗਰ ਉਹ ਆਪਣੀ ਸਟੱਡੀਜ਼ ਨੂੰ ਦੇ ਲੈਂਦਾ ਚੌਵੀ ਘੰਟਿਆਂ ਦੇ ਵਿੱਚ, ਤਾਂ ਉਹ ਬੜੇ ਆਰਾਮ ਨਾਲ ਆਪਣਾ ਜੋ ਪੂਰਾ ਮੰਥ ਹੈ ਉਹਦੇ 'ਚ ਅੱਛੀ ਤਰ੍ਹਾਂ ਨਾਲ ਆਪਣਾ ਹੌਲੀਡੇ ਹੋਮਵਰਕ ਖਤਮ ਕਰ ਸਕਦਾ। ਔਰ ਇੱਕ ਬੜਾ ਵਧੀਆ ਤਰੀਕਾ ਹੈ, ਉਹਨਾਂ ਕੋਲ ਪੂਰਾ ਇੱਕ ਮਹੀਨੇ ਦੀ ਛੁੱਟੀ ਹੈ, ਉਹ ਹੋਰ ਬਹੁਤ ਕੁਝ ਲਰਨਿੰਗਸ ਕਰ ਸਕਦੇ ਨੇ। ਔਰ ਇਹੀ ਕਾਰਨ ਹੈ ਕਿ ਅਸੀਂ ਬਹੁਤ ਸਾਰੇ ਛੋਟੇ ਛੋਟੇ ਪ੍ਰੋਜੈਕਟਸ ਬੱਚਿਆਂ ਨੂੰ ਦਵਾਂਗੇ, ਜਿਹਦੇ ਨਾਲ ਕਿ ਬੱਚਾ ਘਰ ਬੈਠ ਕੇ ਕੁਝ ਐਕਟੀਵਿਟੀਜ਼ ਪਰਫਾਰਮ ਕਰ ਪਾਏਗਾ, ਜਿਹਦੇ ਨਾਲ ਉਹਦੀ ਹੋਰ ਵੀ ਓਵਰਆਲ ਡਿਵੈਲਪਮੈਂਟ ਜਿਹੜੀ ਆ ਉਹ ਹੋਏਗੀ। ਤੇ ਇਹਨਾਂ ਚੀਜ਼ਾਂ ਦਾ ਪੇਰੈਂਟਸ, ਬੀਇੰਗ ਅ ਪੇਰੈਂਟਸ, ਤੁਸੀਂ ਧਿਆਨ ਰੱਖਣਾ ਕਿ ਬੱਚਾ ਆਪਣਾ ਹੌਲੀਡੇ ਹੋਮਵਰਕ ਰੈਗੂਲਰ ਬੇਸਿਸ ਤੇ ਕਰੇ, ਨਾ ਕਿ ਉਹ ਦੋ ਦਿਨ ਚਾਰ ਦਿਨ ਦੇ ਵਿੱਚ ਲੱਗ ਕੇ ਪੂਰਾ ਪੂਰਾ ਦਿਨ ਖਤਮ ਕਰ ਰਿਹਾ। ਇਹ ਤਰੀਕਾ ਨਹੀਂ ਹੋਣਾ ਚਾਹੀਦਾ। ਇੱਕ ਰੈਗੂਲੈਰਿਟੀ ਜੋ ਹੈ ਸਟੱਡੀਜ਼ ਦੇ ਅੰਦਰ ਉਹ ਮਸਟ ਹੈ, ਕਿਉਂਕਿ ਜਿਸ ਤਰ੍ਹਾਂ ਹੀ ਇਹਨਾਂ ਨੇ ਆਪਣਾ ਹੌਲੀਡੇਜ਼ ਤੋਂ ਵਾਪਸ ਆਉਣਾ, ਉਹਨਾਂ ਦੇ ਐਗਜ਼ਾਮਸ ਨੇ, ਤੇ ਉਹ ਉਹਨਾਂ ਲਈ ਇੱਕ ਮੌਕਾ ਹੈ ਬਹੁਤ ਵਧੀਆ ਕਿ ਛੁੱਟੀਆਂ ਦੇ ਵਿੱਚ ਆਪਣੇ ਪੇਪਰਾਂ ਦੀ ਅੱਛੀ ਤਰ੍ਹਾਂ ਦੇ ਨਾਲ ਤਿਆਰੀ ਕਰ ਸਕਦੇ ਨੇ। ਠੀਕ ਹੈ, ਔਰ ਛੋਟੇ ਛੋਟੇ ਪ੍ਰੋਜੈਕਟਸ ਅਸੀਂ ਤੁਹਾਨੂੰ ਕੁਝ ਦਵਾਂਗੇ, ਕ੍ਰੀਏਟਿਵ ਪ੍ਰੋਜੈਕਟਸ ਹੋਣਗੇ। Teachers will be helping you online. Teacher ਤੁਹਾਡੇ ਨਾਲ ਰਹਿਣਗੇ, ਉਹ ਤੁਹਾਨੂੰ ਹੈਲਪ ਕਰਨਗੇ ਆਨਲਾਈਨ। WhatsApp ਤੇ ਤੁਸੀਂ ਕਨੈਕਟੀਵਿਟੀ ਆਪਣੇ ਟੀਚਰਸ ਦੇ ਨਾਲ ਬਣਾ ਕੇ ਰੱਖ ਸਕਦੇ ਹੋ। ਜੇ ਚ ਤੁਹਾਨੂੰ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਪਰੇਸ਼ਾਨੀ ਆਉਂਦੀ ਹੈ ਤੇ ਅਸੀਂ ਬੈਠੇ ਹਾਂ ਤੁਹਾਡੀ ਹੈਲਪ ਕਰਨ ਵਾਸਤੇ। ਔਰ ਜਾਂਦੇ ਜਾਂਦੇ ਮੇਰੇ ਧਿਆਨ 'ਚ ਇੱਕ ਗੱਲ ਹੋਰ ਆਈ ਹੈ ਕਿ ਅਸੀਂ ਜਿਸ ਤਰ੍ਹਾਂ ਛੁੱਟੀਆਂ ਨੇ, ਅਸੀਂ ਬੱਚਿਆਂ ਨੂੰ ਲੈ ਕੇ ਹਿਲ ਸਟੇਸ਼ਨਸ ਤੇ ਚਲੇ ਜਾਂਦੇ ਹਾਂ। ਉੱਥੇ ਨਦੀਆਂ, ਨਾਲੇ, ਝਰਨੇ, ਅਸੀਂ ਬੱਚਿਆਂ ਨੂੰ ਲੈ ਕੇ ਉੱਥੇ ਚਲੇ ਜਾਂਦੇ ਹਾਂ। ਕਈ ਵਾਰੀ ਅਸੀਂ ਨਹਿਰ ਦੇ ਵਿੱਚ ਵੀ ਬੱਚਿਆਂ ਨੂੰ ਲੈ ਕੇ ਇੰਜੋਏ ਕਰਨਾ ਸ਼ੁਰੂ ਕਰ ਦਿੰਦੇ ਹਾਂ ਔਰ ਪਿੱਛੋਂ ਕਈ ਵਾਰੀ ਪਾਣੀ ਇੱਕਦਮ ਪਾਣੀ ਦਾ ਫਲੋ ਤੇਜ਼ ਆ ਜਾਂਦਾ ਤੇ ਇਹ ਸਭ ਚੀਜ਼ਾਂ ਜਿਹੜੀਆਂ ਨੇ, ਇਹ ਵੀ ਜਾਨਲੇਵਾ ਹੋ ਸਕਦੀਆਂ ਨੇ। ਤੇ ਕੋਈ ਵੀ ਮਿਸ ਹੈਪਨਿੰਗ ਨਾ ਹੋਵੇ ਇਹਨਾਂ ਛੁੱਟੀਆਂ ਦੇ ਵਿੱਚ, ਇਹਨਾਂ ਚੀਜ਼ਾਂ ਦਾ ਵੀ ਧਿਆਨ ਰੱਖਿਆ ਜਾਏ। ਬੱਚੇ ਕਿਸੇ ਵੀ ਸਕੂਲ ਦੇ ਹੋਣ, ਚਾਹੇ ਪ੍ਰਾਈਵੇਟ ਸਕੂਲ, ਚਾਹੇ ਗਵਰਨਮੈਂਟ ਸਕੂਲ, ਮੈਂ ਸਭ ਨੂੰ ਇਹ ਰਿਕੁਐਸਟ ਕਰਾਂਗੀ ਕਿ ਰੈਗੂਲਰ ਬੇਸਿਸ ਤੇ ਸਟੱਡੀਜ਼ ਕਰੋ, ਆਪਣਾ ਜੋ ਹੋਮਵਰਕ ਹੈ ਉਹ ਡੇਲੀ ਬੇਸਿਸ ਤੇ ਕਰੋ, ਆਪਣਾ ਇੰਜੋਏ ਵੀ ਕਰੋ, ਐਕਟੀਵਿਟੀਜ਼ ਵੀ ਆਪਣੀਆਂ ਕਰੋ, ਆਪਣੀ ਪਰਸਨੈਲਿਟੀ ਡਿਵੈਲਪਮੈਂਟ ਦੇ ਉੱਪਰ ਵੀ ਧਿਆਨ ਦਿਓ ਔਰ ਕੋਸ਼ਿਸ਼ ਕਰੋ ਕਿ ਸੋਸ਼ਲ ਮੀਡੀਆ ਦਾ ਜੋ ਪੋਜ਼ਿਟਿਵ ਤਰੀਕੇ ਨਾਲ ਉਹਦਾ ਯੂਜ਼ ਕੀਤਾ ਜਾ ਸਕੇ ਇਹਨਾਂ ਛੁੱਟੀਆਂ ਦੇ ਵਿੱਚ। ਆਪਣੀਆਂ ਸਟੱਡੀਜ਼ ਦੇ ਵਿੱਚ, ਐਕਟੀਵਿਟੀਜ਼ ਦੇ ਵਿੱਚ, ਬਹੁਤ ਚੀਜ਼ਾਂ 'ਚ ਸੋਸ਼ਲ ਮੀਡੀਆ ਤੁਹਾਨੂੰ ਹੈਲਪ ਕਰ ਸਕਦਾ, ਬਟ ਇਹ ਤੁਹਾਨੂੰ ਪਤਾ ਹੋਣਾ ਚਾਹੀਦਾ ਕਿ ਤੁਸੀਂ ਉਹਨੂੰ ਵਾਈਜ਼ਲੀ ਯੂਜ਼ ਕਿਸ ਤਰ੍ਹਾਂ ਕਰਨਾ, ਉਹਦਾ ਮਿਸਯੂਜ਼ ਨਹੀਂ ਹੋਣਾ ਚਾਹੀਦਾ। Thank you.